ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੰਗਤ ਜੀ, ਇੱਕ ਬੁਲੰਦੀਆਂ ਵਾਲਾ ਸਮਾਂ ਸਾਨੂੰ ਇਤਿਹਾਸ ਨੇ ਦਿਖਾਇਆ ਸੀ ਤੇ ਇੱਕ ਗਿਰਾਵਟ ਵਾਲੀ ਅਖੀਰ ਦਾ ਸਮਾਂ ਵੀ ਅਸੀਂ ਦੇਖ ਰਹੇ ਹਾਂ। ਮੀਰ ਮੰਨੂ ਦੇ ਸਿੱਖ ਬੀਬੀਆਂ ਦੇ ਉੱਤੇ ਕੀਤੇ ਗਏ ਜ਼ੁਲਮ ਦੀ ਦਾਸਤਾਨ ਦੇ ਵਿੱਚ ਦਰਜ ਹੈ ਕਿ ਬੀਬੀਆਂ ਨੂੰ ਦਿਨ ਵਿੱਚ ਇੱਕ ਸੁੱਕੀ ਰੋਟੀ ਦਿੱਤੀ ਜਾਂਦੀ ਸੀ ਤੇ ਬੀਬੀਆਂ ਵਾਹਿਗੁਰੂ ਦਾ ਭਾਣਾ ਮਿੱਠਾ ਕਰਕੇ ਜਾਣਦੀਆਂ ਸੀ ਤੇ ਆਤਮਕ ਆਨੰਦ ਤੇ ਸ਼ੁਕਰ ਕਰ ਚੜ੍ਹਦੀ ਕਲਾ ਦੇ ਵਿੱਚ ਸਮਾਂ ਕੱਟਦੀਆਂ ਸਨ। ਬਾਬਾ ਬੰਦਾ ਸਿੰਘ ਬਹਾਦਰ ਜੀ ਨਾਲ ਗੁਰਦਾਸ ਨੰਗਲ ਦੀ ਗੜ੍ਹੀ ਵਿੱਚੋਂ ਅਤੇ ਦਿੱਲੀ ਜਾਂਦਿਆਂ ਰਸਤੇ ਵਿੱਚੋਂ ਕੈਦ ਕੀਤੇ ਹਜ਼ਾਰਾਂ ਕੈਦੀਆਂ ਨੂੰ ਕਈ ਦਿਨ ਭੁੱਖੇ ਪਿਆਸੇ ਰੱਖ ਕੇ ਇੱਕ ਦਿਨ ਕੋਤਵਾਲ ਨੇ ਇੱਕ ਰੋਟੀ ਦਿੱਤੀ ਤੇ ਕੈਦੀ ਨੇ ਆਪਣੇ ਪਿਛਲੇ ਵਾਲੇ ਕੈਦੀ ਨੂੰ ਖਾਣ ਵਾਸਤੇ ਦਿੱਤੀ ਕਿ ਮੈਂ ਤਾਂ ਬੁੱਢਾ ਹਾਂ, ਤੂੰ ਖਾ ਲੈ, ਤੇਰੀ ਜ਼ਿਆਦਾ ਲੋੜ ਹੈ ਪੰਥ ਨੂੰ। ਤੇ ਉਸ ਨੇ ਆਪਣੇ ਪਿੱਛੇ ਬੈਠੇ ਘੱਟ ਉਮਰ ਦੇ ਕੈਦੀ ਬੱਚੇ ਨੂੰ ਦੇ ਦਿੱਤੀ ਵੀ ਤੂੰ ਬੱਚਾ ਹੈ, ਤੂੰ ਖਾ ਲੈ। ਇਸ ਤਰ੍ਹਾਂ ਘੁੰਮਦੀ ਘੁੰਮਦੀ ਰੋਟੀ ਪਿਛਲੇ ਕੈਦੀ ਕੋਲ ਆ ਗਈ। ਸਭ ਬੁਲੰਦ ਹੌਸਲੇ ਵਿੱਚ ਕਤਲ ਹੋਣ ਦੀ ਉਡੀਕ ਕਰ ਰਹੇ ਸੀ। ਸੰਗਤ ਜੀ, ਅਰਦਾਸ ਬੇਨਤੀ ਕਰਦੀ ਹਾਂ ਮਹਾਰਾਜ ਜੀ ਨੂੰ, ਸਿੱਖ ਕੌਮ ਦੇ ਵਿੱਚ ਏਕਤਾ, ਇਕੱਤਰਤਾ, ਭਾਈਚਾਰਾ, ਸਿੱਖ ਸਾਂਝ ਬਣਾ ਕੇ ਸਭ ਹੀ ਧਾਰਮਿਕ ਆਗੂ ਇਕੱਠੇ ਹੋ ਕੇ ਅੱਗੇ ਵਧਣ।